ਸਿੱਖ ਸੰਗਤਾਂ ਦੇ ਸਹਿਯੋਗ ਨਾਲ ਤੇ ਸਾਡਾ ਸਭ ਤੋਂ ਵੱਡਾ ਏਜੰਡਾ ਜਿਹੜਾ ਉਹ ਪ੍ਰੋਗਰਾਮ ਦਿੱਤਾ ਵੀ ਜਾਣਾ, ਉਹ ਆ ਗਰੀਬ ਸਿੱਖਾਂ ਦੇ ਘਰਾਂ ਤੋਂ ਅਸੀਂ ਆਪਣੀ ਲਹਿਰ ਸ਼ੁਰੂ ਕਰਨੀ ਆ। ਲਿਫਾਫੇ ਮੈਂ ਕਈ ਥਾਵਾਂ ਤੇ ਗਿਆ ਵਾਂ, ਕਈਆਂ ਨੇ ਬੜੇ ਸਤਿਕਾਰ ਨਾਲ ਲਿਫਾਫੇ ਦੇਣ ਦੀ ਗੱਲ ਕੀਤੀ ਤੇ ਮੈਂ ਸ਼ਹੀਦ ਪਰਿਵਾਰਾਂ ਨੂੰ ਕਿਹਾ ਵੀ ਇਹ ਕੱਲ੍ਹ ਹੀ ਦਿੰਨੇ ਹੋ। ਕਹਿੰਦੇ ਜੀ ਤੁਹਾਡਾ ਮਾਣ ਤਾਣ ਹੁੰਦਾ। ਮੈਂ ਕਿਹਾ ਜੀ ਤੁਸੀਂ ਕੌਮ ਦੀ ਪੱਗ ਸਿਰ ਤੇ ਰੱਖੀ, ਜਿਹਨੇ ਸਾਡਾ ਤਖਤ ਢਾਇਆ ਸੀ ਤੁਸੀਂ ਉਹਨੂੰ ਸੋਧਾ ਲਾਇਆ। ਜਥੇਦਾਰਾਂ ਦਾ ਫਰਜ਼ ਆ ਕਿ ਉਹ ਤੁਹਾਨੂੰ ਆਣ ਕੇ ਪੁੱਛਣ ਵੀ ਕੋਈ ਪਰਿਵਾਰ ਨੂੰ ਮੁਸ਼ਕਲ ਤੇ ਨਹੀਂ ਆ। ਜਥੇਦਾਰਾਂ ਨੂੰ ਤੁਸੀਂ ਲਿਫਾਫੇ ਕਾਹਦੇ ਦੇ ਰਹੇ ਹੋ? ਉਹਨਾਂ ਲਿਫਾਫਿਆਂ ਨੇ ਅੱਗੇ ਬੇੜਾ ਗਰਕ ਕੀਤਾ। ਜੇ ਅਸੀਂ ਕੋਈ ਰੱਖਾਂਗੇ ਨਹੀਂ ਕਿਸੇ ਦੇ ਇਦਾਂ ਦੀ ਗੱਲ, ਤਾਂ ਫੇਰ ਆਪਾਂ ਕਿਸੇ ਗੱਲੋਂ ਕਾਣੇ ਨਹੀਂ ਹੁੰਦੇ। ਪਿਆਰ ਲੈਣਾ ਹੁੰਦਾ ਵਾ, ਪੰਥ ਦਾ ਪਿਆਰ ਚਾਹੀਦਾ ਵਾ। ਮੈਂ ਵੀ ਕਰਾਂ, ਜਥੇਦਾਰ ਪੰਥ ਨਾਲ ਹੁੰਦਾ ਵਾ। ਜੇ ਪੰਥ ਨਹੀਂ ਤੇ ਜਥੇਦਾਰ ਕਿਸੇ ਕੰਮ ਦਾ ਨਹੀਂ ਆ। ਪਿਆਰ ਚਾਹੀਦਾ ਹੁੰਦਾ ਵਾ, ਪਿਆਰ ਦੇ ਨਾਲ ਆਪਾਂ ਹਰ ਚੀਜ਼ ਕਰ ਸਕਦੇ ਹਾਂ। ਬਾਕੀ ਗੁਰੂ ਪਾਤਸ਼ਾਹ ਨੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਸਾਨੂੰ, ਭਗਤੀ ਸ਼ਕਤੀ ਦਾ ਸਿਧਾਂਤ ਦਿੱਤਾ ਸਾਨੂੰ, ਔਰ ਗੁਰੂ ਪਾਤਸ਼ਾਹ ਨੇ ਇਹਨਾਂ ਤਖਤਾਂ ਦੀ ਜਿਹੜੀ ਸ਼ਾਨ ਆ ਇਹ ਉੱਚੀ ਰੱਖੀ ਆ। ਦਿੱਲੀ ਦਾ ਨਾਗਪੁਰ ਇਹਨਾਂ ਸਾਡੇ ਤਖਤਾਂ ਦੀ ਸ਼ਾਨ ਨੂੰ ਕਦੀ ਘਟਾ ਨਹੀਂ ਸਕਦਾ। ਪੰਥ ਇੱਕ ਵਾ, ਪੰਥ ਇੱਕ ਹੀ ਰਹਿਣਾ ਤੇ ਪੰਥ ਇੱਕ ਹੀ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ। ਸਿੱਖ ਸੰਗਤਾਂ ਦੇ ਸਹਿਯੋਗ ਨਾਲ ਤੇ ਸਾਡਾ ਸਭ ਤੋਂ ਵੱਡਾ ਏਜੰਡਾ ਜਿਹੜਾ ਉਹ ਪ੍ਰੋਗਰਾਮ ਦਿੱਤਾ ਵੀ ਜਾਣਾ, ਉਹ ਆ ਗਰੀਬ ਸਿੱਖਾਂ ਦੇ ਘਰਾਂ ਤੋਂ ਅਸੀਂ ਆਪਣੀ ਲਹਿਰ ਸ਼ੁਰੂ ਕਰਨੀ ਆ। ਲਿਫਾਫੇ ਮੈਂ ਕਈ ਥਾਵਾਂ ਤੇ ਗਿਆ ਵਾਂ, ਕਈਆਂ ਨੇ ਬੜੇ ਸਤਿਕਾਰ ਨਾਲ ਲਿਫਾਫੇ ਦੇਣ ਦੀ ਗੱਲ ਕੀਤੀ ਤੇ ਮੈਂ ਸ਼ਹੀਦ ਪਰਿਵਾਰਾਂ ਨੂੰ ਕਿਹਾ ਵੀ ਇਹ ਕੱਲ੍ਹ ਹੀ ਦਿੰਨੇ ਹੋ। ਕਹਿੰਦੇ ਜੀ ਤੁਹਾਡਾ ਮਾਣ ਤਾਣ ਹੁੰਦਾ। ਮੈਂ ਕਿਹਾ ਜੀ ਤੁਸੀਂ ਕੌਮ ਦੀ ਪੱਗ ਸਿਰ ਤੇ ਰੱਖੀ, ਜਿਹਨੇ ਸਾਡਾ ਤਖਤ ਢਾਇਆ ਸੀ ਤੁਸੀਂ ਉਹਨੂੰ ਸੋਧਾ ਲਾਇਆ। ਜਥੇਦਾਰਾਂ ਦਾ ਫਰਜ਼ ਆ ਕਿ ਉਹ ਤੁਹਾਨੂੰ ਆਣ ਕੇ ਪੁੱਛਣ ਵੀ ਕੋਈ ਪਰਿਵਾਰ ਨੂੰ ਮੁਸ਼ਕਲ ਤੇ ਨਹੀਂ ਆ। ਜਥੇਦਾਰਾਂ ਨੂੰ ਤੁਸੀਂ ਲਿਫਾਫੇ ਕਾਹਦੇ ਦੇ ਰਹੇ ਹੋ? ਉਹਨਾਂ ਲਿਫਾਫਿਆਂ ਨੇ ਅੱਗੇ ਬੇੜਾ ਗਰਕ ਕੀਤਾ। ਜੇ ਅਸੀਂ ਕੋਈ ਰੱਖਾਂਗੇ ਨਹੀਂ ਕਿਸੇ ਦੇ ਇਦਾਂ ਦੀ ਗੱਲ, ਤਾਂ ਫੇਰ ਆਪਾਂ ਕਿਸੇ ਗੱਲੋਂ ਕਾਣੇ ਨਹੀਂ ਹੁੰਦੇ। ਪਿਆਰ ਲੈਣਾ ਹੁੰਦਾ ਵਾ, ਪੰਥ ਦਾ ਪਿਆਰ ਚਾਹੀਦਾ ਵਾ। ਮੈਂ ਵੀ ਕਰਾਂ, ਜਥੇਦਾਰ ਪੰਥ ਨਾਲ ਹੁੰਦਾ ਵਾ। ਜੇ ਪੰਥ ਨਹੀਂ ਤੇ ਜਥੇਦਾਰ ਕਿਸੇ ਕੰਮ ਦਾ ਨਹੀਂ ਆ। ਪਿਆਰ ਚਾਹੀਦਾ ਹੁੰਦਾ ਵਾ, ਪਿਆਰ ਦੇ ਨਾਲ ਆਪਾਂ ਹਰ ਚੀਜ਼ ਕਰ ਸਕਦੇ ਹਾਂ। ਬਾਕੀ ਗੁਰੂ ਪਾਤਸ਼ਾਹ ਨੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਸਾਨੂੰ, ਭਗਤੀ ਸ਼ਕਤੀ ਦਾ ਸਿਧਾਂਤ ਦਿੱਤਾ ਸਾਨੂੰ, ਔਰ ਗੁਰੂ ਪਾਤਸ਼ਾਹ ਨੇ ਇਹਨਾਂ ਤਖਤਾਂ ਦੀ ਜਿਹੜੀ ਸ਼ਾਨ ਆ ਇਹ ਉੱਚੀ ਰੱਖੀ ਆ। ਦਿੱਲੀ ਦਾ ਨਾਗਪੁਰ ਇਹਨਾਂ ਸਾਡੇ ਤਖਤਾਂ ਦੀ ਸ਼ਾਨ ਨੂੰ ਕਦੀ ਘਟਾ ਨਹੀਂ ਸਕਦਾ। ਪੰਥ ਇੱਕ ਵਾ, ਪੰਥ ਇੱਕ ਹੀ ਰਹਿਣਾ ਤੇ ਪੰਥ ਇੱਕ ਹੀ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ।
ਸਿੱਖ ਸੰਗਤਾਂ ਦੇ ਸਹਿਯੋਗ ਨਾਲ ਤੇ ਸਾਡਾ ਸਭ ਤੋਂ ਵੱਡਾ ਏਜੰਡਾ ਜਿਹੜਾ ਉਹ ਪ੍ਰੋਗਰਾਮ ਦਿੱਤਾ ਵੀ ਜਾਣਾ, ਉਹ ਆ ਗਰੀਬ ਸਿੱਖਾਂ ਦੇ ਘਰਾਂ ਤੋਂ ਅਸੀਂ ਆਪਣੀ ਲਹਿਰ ਸ਼ੁਰੂ ਕਰਨੀ ਆ। ਲਿਫਾਫੇ, ਮੈਂ ਕਈ ਥਾਵਾਂ ਤੇ ਗਿਆ ਵਾਂ, ਕਈਆਂ ਨੇ ਬੜੇ ਸਤਿਕਾਰ ਨਾਲ ਲਿਫਾਫੇ ਦੇਣ ਦੀ ਗੱਲ ਕੀਤੀ ਤੇ ਮੈਂ ਸ਼ਹੀਦ ਪਰਿਵਾਰਾਂ ਨੂੰ ਕਿਹਾ ਵੀ ਇਹ ਕੱਲ੍ਹ ਹੀ ਦਿੰਨੇ ਹੋ? ਕਹਿੰਦੇ ਜੀ ਤੁਹਾਡਾ ਮਾਣ ਤਾਣ ਹੁੰਦਾ। ਮੈਂ ਕਿਹਾ ਜੀ ਤੁਸੀਂ ਕੌਮ ਦੀ ਪੱਗ ਸਿਰ ਤੇ ਰੱਖੀ, ਜਿਹਨੇ ਸਾਡਾ ਤਖਤ ਢਾਇਆ ਸੀ ਤੁਸੀਂ ਉਹਨੂੰ ਸੋਧਾ ਲਾਇਆ। ਜਥੇਦਾਰਾਂ ਦਾ ਫਰਜ਼ ਆ ਕਿ ਉਹ ਤੁਹਾਨੂੰ ਆਣ ਕੇ ਪੁੱਛਣ ਵੀ ਕੋਈ ਪਰਿਵਾਰ ਨੂੰ ਮੁਸ਼ਕਲ ਤੇ ਨਹੀਂ ਆ। ਜਥੇਦਾਰਾਂ ਨੂੰ ਤੁਸੀਂ ਲਿਫਾਫੇ ਕਾਹਦੇ ਦੇ ਰਹੇ ਹੋ? ਉਹਨਾਂ ਲਿਫਾਫਿਆਂ ਨੇ ਅੱਗੇ ਬੇੜਾ ਗਰਕ ਕੀਤਾ। ਜੇ ਅਸੀਂ ਕੋਈ ਰੱਖਾਂਗੇ ਨਹੀਂ ਕਿਸੇ ਦੇ ਇਦਾਂ ਦੀ ਗੱਲ, ਤਾਂ ਫੇਰ ਆਪਾਂ ਕਿਸੇ ਗੱਲੋਂ ਕਾਣੇ ਨਹੀਂ ਹੁੰਦੇ। ਪਿਆਰ ਲੈਣਾ ਹੁੰਦਾ ਵਾ, ਪੰਥ ਦਾ ਪਿਆਰ ਚਾਹੀਦਾ ਵਾ। ਮੈਂ ਵੀ ਕਰਾਂ, ਜਥੇਦਾਰ ਪੰਥ ਨਾਲ ਹੁੰਦਾ ਵਾ। ਜੇ ਪੰਥ ਨਹੀਂ ਤੇ ਜਥੇਦਾਰ ਕਿਸੇ ਕੰਮ ਦਾ ਨਹੀਂ ਆ। ਪਿਆਰ ਚਾਹੀਦਾ ਹੁੰਦਾ ਵਾ, ਪਿਆਰ ਦੇ ਨਾਲ ਆਪਾਂ ਹਰ ਚੀਜ਼ ਕਰ ਸਕਦੇ ਆ। ਬਾਕੀ ਗੁਰੂ ਪਾਤਸ਼ਾਹ ਨੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਸਾਨੂੰ, ਭਗਤੀ ਸ਼ਕਤੀ ਦਾ ਸਿਧਾਂਤ ਦਿੱਤਾ ਸਾਨੂੰ, ਔਰ ਗੁਰੂ ਪਾਤਸ਼ਾਹ ਨੇ ਇਹਨਾਂ ਤਖਤਾਂ ਦੀ ਜਿਹੜੀ ਸ਼ਾਨ ਆ ਇਹ ਉੱਚੀ ਰੱਖੀ ਆ। ਦਿੱਲੀ ਦਾ ਨਾਗਪੁਰ ਇਹਨਾਂ ਸਾਡੇ ਤਖਤਾਂ ਦੀ ਸ਼ਾਨ ਨੂੰ ਕਦੀ ਘਟਾ ਨਹੀਂ ਸਕਦਾ। ਪੰਥ ਇੱਕ ਵਾ, ਪੰਥ ਇੱਕ ਹੀ ਰਹਿਣਾ ਤੇ ਪੰਥ ਇੱਕ ਹੀ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ। ਸਿੱਖ ਸੰਗਤਾਂ ਦੇ ਸਹਿਯੋਗ ਨਾਲ ਤੇ ਸਾਡਾ ਸਭ ਤੋਂ ਵੱਡਾ ਏਜੰਡਾ ਜਿਹੜਾ ਉਹ ਪ੍ਰੋਗਰਾਮ ਦਿੱਤਾ ਵੀ ਜਾਣਾ, ਉਹ ਆ ਗਰੀਬ ਸਿੱਖਾਂ ਦੇ ਘਰਾਂ ਤੋਂ ਅਸੀਂ ਆਪਣੀ ਲਹਿਰ ਸ਼ੁਰੂ ਕਰਨੀ ਆ। ਲਿਫਾਫੇ, ਮੈਂ ਕਈ ਥਾਵਾਂ ਤੇ ਗਿਆ ਵਾਂ, ਕਈਆਂ ਨੇ ਬੜੇ ਸਤਿਕਾਰ ਨਾਲ ਲਿਫਾਫੇ ਦੇਣ ਦੀ ਗੱਲ ਕੀਤੀ ਤੇ ਮੈਂ ਸ਼ਹੀਦ ਪਰਿਵਾਰਾਂ ਨੂੰ ਕਿਹਾ ਵੀ ਇਹ ਕੱਲ੍ਹ ਹੀ ਦਿੰਨੇ ਹੋ? ਕਹਿੰਦੇ ਜੀ ਤੁਹਾਡਾ ਮਾਣ ਤਾਣ ਹੁੰਦਾ। ਮੈਂ ਕਿਹਾ ਜੀ ਤੁਸੀਂ ਕੌਮ ਦੀ ਪੱਗ ਸਿਰ ਤੇ ਰੱਖੀ, ਜਿਹਨੇ ਸਾਡਾ ਤਖਤ ਢਾਇਆ ਸੀ ਤੁਸੀਂ ਉਹਨੂੰ ਸੋਧਾ ਲਾਇਆ। ਜਥੇਦਾਰਾਂ ਦਾ ਫਰਜ਼ ਆ ਕਿ ਉਹ ਤੁਹਾਨੂੰ ਆਣ ਕੇ ਪੁੱਛਣ ਵੀ ਕੋਈ ਪਰਿਵਾਰ ਨੂੰ ਮੁਸ਼ਕਲ ਤੇ ਨਹੀਂ ਆ। ਜਥੇਦਾਰਾਂ ਨੂੰ ਤੁਸੀਂ ਲਿਫਾਫੇ ਕਾਹਦੇ ਦੇ ਰਹੇ ਹੋ? ਉਹਨਾਂ ਲਿਫਾਫਿਆਂ ਨੇ ਅੱਗੇ ਬੇੜਾ ਗਰਕ ਕੀਤਾ। ਜੇ ਅਸੀਂ ਕੋਈ ਰੱਖਾਂਗੇ ਨਹੀਂ ਕਿਸੇ ਦੇ ਇਦਾਂ ਦੀ ਗੱਲ, ਤਾਂ ਫੇਰ ਆਪਾਂ ਕਿਸੇ ਗੱਲੋਂ ਕਾਣੇ ਨਹੀਂ ਹੁੰਦੇ। ਪਿਆਰ ਲੈਣਾ ਹੁੰਦਾ ਵਾ, ਪੰਥ ਦਾ ਪਿਆਰ ਚਾਹੀਦਾ ਵਾ। ਮੈਂ ਵੀ ਕਰਾਂ, ਜਥੇਦਾਰ ਪੰਥ ਨਾਲ ਹੁੰਦਾ ਵਾ। ਜੇ ਪੰਥ ਨਹੀਂ ਤੇ ਜਥੇਦਾਰ ਕਿਸੇ ਕੰਮ ਦਾ ਨਹੀਂ ਆ। ਪਿਆਰ ਚਾਹੀਦਾ ਹੁੰਦਾ ਵਾ, ਪਿਆਰ ਦੇ ਨਾਲ ਆਪਾਂ ਹਰ ਚੀਜ਼ ਕਰ ਸਕਦੇ ਆ। ਬਾਕੀ ਗੁਰੂ ਪਾਤਸ਼ਾਹ ਨੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਸਾਨੂੰ, ਭਗਤੀ ਸ਼ਕਤੀ ਦਾ ਸਿਧਾਂਤ ਦਿੱਤਾ ਸਾਨੂੰ, ਔਰ ਗੁਰੂ ਪਾਤਸ਼ਾਹ ਨੇ ਇਹਨਾਂ ਤਖਤਾਂ ਦੀ ਜਿਹੜੀ ਸ਼ਾਨ ਆ ਇਹ ਉੱਚੀ ਰੱਖੀ ਆ। ਦਿੱਲੀ ਦਾ ਨਾਗਪੁਰ ਇਹਨਾਂ ਸਾਡੇ ਤਖਤਾਂ ਦੀ ਸ਼ਾਨ ਨੂੰ ਕਦੀ ਘਟਾ ਨਹੀਂ ਸਕਦਾ। ਪੰਥ ਇੱਕ ਵਾ, ਪੰਥ ਇੱਕ ਹੀ ਰਹਿਣਾ ਤੇ ਪੰਥ ਇੱਕ ਹੀ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ।
ਸਿੱਖ ਸੰਗਤਾਂ ਦੇ ਸਹਿਯੋਗ ਨਾਲ ਤੇ ਸਾਡਾ ਸਭ ਤੋਂ ਵੱਡਾ ਏਜੰਡਾ ਜਿਹੜਾ ਉਹ ਪ੍ਰੋਗਰਾਮ ਦਿੱਤਾ ਵੀ ਜਾਣਾ, ਉਹ ਆ ਗਰੀਬ ਸਿੱਖਾਂ ਦੇ ਘਰਾਂ ਤੋਂ ਅਸੀਂ ਆਪਣੀ ਲਹਿਰ ਸ਼ੁਰੂ ਕਰਨੀ ਆ। ਲਿਫਾਫੇ ਮੈਂ ਕਈ ਥਾਵਾਂ ਤੇ ਗਿਆ ਵਾਂ, ਕਈਆਂ ਨੇ ਬੜੇ ਸਤਿਕਾਰ ਨਾਲ ਲਿਫਾਫੇ ਦੇਣ ਦੀ ਗੱਲ ਕੀਤੀ ਤੇ ਮੈਂ ਸ਼ਹੀਦ ਪਰਿਵਾਰਾਂ ਨੂੰ ਕਿਹਾ ਵੀ ਇਹ ਕੱਲ੍ਹ ਹੀ ਦਿੰਨੇ ਹੋ। ਕਹਿੰਦੇ ਜੀ ਤੁਹਾਡਾ ਮਾਣ ਤਾਣ ਹੁੰਦਾ। ਮੈਂ ਕਿਹਾ ਜੀ ਤੁਸੀਂ ਕੌਮ ਦੀ ਪੱਗ ਸਿਰ ਤੇ ਰੱਖੀ, ਜਿਹਨੇ ਸਾਡਾ ਤਖਤ ਢਾਇਆ ਸੀ ਤੁਸੀਂ ਉਹਨੂੰ ਸੋਧਾ ਲਾਇਆ। ਜਥੇਦਾਰਾਂ ਦਾ ਫਰਜ਼ ਆ ਕਿ ਉਹ ਤੁਹਾਨੂੰ ਆਣ ਕੇ ਪੁੱਛਣ ਵੀ ਕੋਈ ਪਰਿਵਾਰ ਨੂੰ ਮੁਸ਼ਕਲ ਤੇ ਨਹੀਂ ਆ। ਜਥੇਦਾਰਾਂ ਨੂੰ ਤੁਸੀਂ ਲਿਫਾਫੇ ਕਾਹਦੇ ਦੇ ਰਹੇ ਹੋ? ਉਹਨਾਂ ਲਿਫਾਫਿਆਂ ਨੇ ਅੱਗੇ ਬੇੜਾ ਗਰਕ ਕੀਤਾ। ਜੇ ਅਸੀਂ ਕੋਈ ਰੱਖਾਂਗੇ ਨਹੀਂ ਕਿਸੇ ਦੇ ਇਦਾਂ ਦੀ ਗੱਲ, ਤਾਂ ਫੇਰ ਆਪਾਂ ਕਿਸੇ ਗੱਲੋਂ ਕਾਣੇ ਨਹੀਂ ਹੁੰਦੇ। ਪਿਆਰ ਲੈਣਾ ਹੁੰਦਾ ਵਾ, ਪੰਥ ਦਾ ਪਿਆਰ ਚਾਹੀਦਾ ਵਾ। ਮੈਂ ਵੀ ਕਰਾਂ, ਜਥੇਦਾਰ ਪੰਥ ਨਾਲ ਹੁੰਦਾ ਵਾ। ਜੇ ਪੰਥ ਨਹੀਂ ਤੇ ਜਥੇਦਾਰ ਕਿਸੇ ਕੰਮ ਦਾ ਨਹੀਂ ਆ। ਪਿਆਰ ਚਾਹੀਦਾ ਹੁੰਦਾ ਵਾ, ਪਿਆਰ ਦੇ ਨਾਲ ਆਪਾਂ ਹਰ ਚੀਜ਼ ਕਰ ਸਕਦੇ ਆ। ਬਾਕੀ ਗੁਰੂ ਪਾਤਸ਼ਾਹ ਨੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਸਾਨੂੰ, ਭਗਤੀ ਸ਼ਕਤੀ ਦਾ ਸਿਧਾਂਤ ਦਿੱਤਾ ਸਾਨੂੰ, ਔਰ ਗੁਰੂ ਪਾਤਸ਼ਾਹ ਨੇ ਇਹਨਾਂ ਤਖਤਾਂ ਦੀ ਜਿਹੜੀ ਸ਼ਾਨ ਆ ਇਹ ਉੱਚੀ ਰੱਖੀ ਆ। ਦਿੱਲੀ ਦਾ ਨਾਗਪੁਰ ਇਹਨਾਂ ਸਾਡੇ ਤਖਤਾਂ ਦੀ ਸ਼ਾਨ ਨੂੰ ਕਦੀ ਘਟਾ ਨਹੀਂ ਸਕਦਾ। ਪੰਥ ਇੱਕ ਵਾ, ਪੰਥ ਇੱਕ ਹੀ ਰਹਿਣਾ ਤੇ ਪੰਥ ਇੱਕ ਹੀ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ। ਸਿੱਖ ਸੰਗਤਾਂ ਦੇ ਸਹਿਯੋਗ ਨਾਲ ਤੇ ਸਾਡਾ ਸਭ ਤੋਂ ਵੱਡਾ ਏਜੰਡਾ ਜਿਹੜਾ ਉਹ ਪ੍ਰੋਗਰਾਮ ਦਿੱਤਾ ਵੀ ਜਾਣਾ, ਉਹ ਆ ਗਰੀਬ ਸਿੱਖਾਂ ਦੇ ਘਰਾਂ ਤੋਂ ਅਸੀਂ ਆਪਣੀ ਲਹਿਰ ਸ਼ੁਰੂ ਕਰਨੀ ਆ। ਲਿਫਾਫੇ ਮੈਂ ਕਈ ਥਾਵਾਂ ਤੇ ਗਿਆ ਵਾਂ, ਕਈਆਂ ਨੇ ਬੜੇ ਸਤਿਕਾਰ ਨਾਲ ਲਿਫਾਫੇ ਦੇਣ ਦੀ ਗੱਲ ਕੀਤੀ ਤੇ ਮੈਂ ਸ਼ਹੀਦ ਪਰਿਵਾਰਾਂ ਨੂੰ ਕਿਹਾ ਵੀ ਇਹ ਕੱਲ੍ਹ ਹੀ ਦਿੰਨੇ ਹੋ। ਕਹਿੰਦੇ ਜੀ ਤੁਹਾਡਾ ਮਾਣ ਤਾਣ ਹੁੰਦਾ। ਮੈਂ ਕਿਹਾ ਜੀ ਤੁਸੀਂ ਕੌਮ ਦੀ ਪੱਗ ਸਿਰ ਤੇ ਰੱਖੀ, ਜਿਹਨੇ ਸਾਡਾ ਤਖਤ ਢਾਇਆ ਸੀ ਤੁਸੀਂ ਉਹਨੂੰ ਸੋਧਾ ਲਾਇਆ। ਜਥੇਦਾਰਾਂ ਦਾ ਫਰਜ਼ ਆ ਕਿ ਉਹ ਤੁਹਾਨੂੰ ਆਣ ਕੇ ਪੁੱਛਣ ਵੀ ਕੋਈ ਪਰਿਵਾਰ ਨੂੰ ਮੁਸ਼ਕਲ ਤੇ ਨਹੀਂ ਆ। ਜਥੇਦਾਰਾਂ ਨੂੰ ਤੁਸੀਂ ਲਿਫਾਫੇ ਕਾਹਦੇ ਦੇ ਰਹੇ ਹੋ? ਉਹਨਾਂ ਲਿਫਾਫਿਆਂ ਨੇ ਅੱਗੇ ਬੇੜਾ ਗਰਕ ਕੀਤਾ। ਜੇ ਅਸੀਂ ਕੋਈ ਰੱਖਾਂਗੇ ਨਹੀਂ ਕਿਸੇ ਦੇ ਇਦਾਂ ਦੀ ਗੱਲ, ਤਾਂ ਫੇਰ ਆਪਾਂ ਕਿਸੇ ਗੱਲੋਂ ਕਾਣੇ ਨਹੀਂ ਹੁੰਦੇ। ਪਿਆਰ ਲੈਣਾ ਹੁੰਦਾ ਵਾ, ਪੰਥ ਦਾ ਪਿਆਰ ਚਾਹੀਦਾ ਵਾ। ਮੈਂ ਵੀ ਕਰਾਂ, ਜਥੇਦਾਰ ਪੰਥ ਨਾਲ ਹੁੰਦਾ ਵਾ। ਜੇ ਪੰਥ ਨਹੀਂ ਤੇ ਜਥੇਦਾਰ ਕਿਸੇ ਕੰਮ ਦਾ ਨਹੀਂ ਆ। ਪਿਆਰ ਚਾਹੀਦਾ ਹੁੰਦਾ ਵਾ, ਪਿਆਰ ਦੇ ਨਾਲ ਆਪਾਂ ਹਰ ਚੀਜ਼ ਕਰ ਸਕਦੇ ਆ। ਬਾਕੀ ਗੁਰੂ ਪਾਤਸ਼ਾਹ ਨੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਸਾਨੂੰ, ਭਗਤੀ ਸ਼ਕਤੀ ਦਾ ਸਿਧਾਂਤ ਦਿੱਤਾ ਸਾਨੂੰ, ਔਰ ਗੁਰੂ ਪਾਤਸ਼ਾਹ ਨੇ ਇਹਨਾਂ ਤਖਤਾਂ ਦੀ ਜਿਹੜੀ ਸ਼ਾਨ ਆ ਇਹ ਉੱਚੀ ਰੱਖੀ ਆ। ਦਿੱਲੀ ਦਾ ਨਾਗਪੁਰ ਇਹਨਾਂ ਸਾਡੇ ਤਖਤਾਂ ਦੀ ਸ਼ਾਨ ਨੂੰ ਕਦੀ ਘਟਾ ਨਹੀਂ ਸਕਦਾ। ਪੰਥ ਇੱਕ ਵਾ, ਪੰਥ ਇੱਕ ਹੀ ਰਹਿਣਾ ਤੇ ਪੰਥ ਇੱਕ ਹੀ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ।
ਸਿੱਖ ਸੰਗਤਾਂ ਦੇ ਸਹਿਯੋਗ ਨਾਲ ਤੇ ਸਾਡਾ ਸਭ ਤੋਂ ਵੱਡਾ ਏਜੰਡਾ ਜਿਹੜਾ ਉਹ ਪ੍ਰੋਗਰਾਮ ਦਿੱਤਾ ਵੀ ਜਾਣਾ, ਉਹ ਆ ਗਰੀਬ ਸਿੱਖਾਂ ਦੇ ਘਰਾਂ ਤੋਂ ਅਸੀਂ ਆਪਣੀ ਲਹਿਰ ਸ਼ੁਰੂ ਕਰਨੀ ਆ। ਲਿਫਾਫੇ ਮੈਂ ਕਈ ਥਾਵਾਂ ਤੇ ਗਿਆ ਵਾਂ, ਕਈਆਂ ਨੇ ਬੜੇ ਸਤਿਕਾਰ ਨਾਲ ਲਿਫਾਫੇ ਦੇਣ ਦੀ ਗੱਲ ਕੀਤੀ ਤੇ ਮੈਂ ਸ਼ਹੀਦ ਪਰਿਵਾਰਾਂ ਨੂੰ ਕਿਹਾ ਵੀ ਇਹ ਕੱਲ੍ਹ ਹੀ ਦਿੰਨੇ ਹੋ। ਕਹਿੰਦੇ ਜੀ ਤੁਹਾਡਾ ਮਾਣ ਤਾਣ ਹੁੰਦਾ। ਮੈਂ ਕਿਹਾ ਜੀ ਤੁਸੀਂ ਕੌਮ ਦੀ ਪੱਗ ਸਿਰ ਤੇ ਰੱਖੀ, ਜਿਹਨੇ ਸਾਡਾ ਤਖਤ ਢਾਇਆ ਸੀ ਤੁਸੀਂ ਉਹਨੂੰ ਸੋਧਾ ਲਾਇਆ। ਜਥੇਦਾਰਾਂ ਦਾ ਫਰਜ਼ ਆ ਕਿ ਉਹ ਤੁਹਾਨੂੰ ਆਣ ਕੇ ਪੁੱਛਣ ਵੀ ਕੋਈ ਪਰਿਵਾਰ ਨੂੰ ਮੁਸ਼ਕਲ ਤੇ ਨਹੀਂ ਆ। ਜਥੇਦਾਰਾਂ ਨੂੰ ਤੁਸੀਂ ਲਿਫਾਫੇ ਕਾਹਦੇ ਦੇ ਰਹੇ ਹੋ? ਉਹਨਾਂ ਲਿਫਾਫਿਆਂ ਨੇ ਅੱਗੇ ਬੇੜਾ ਗਰਕ ਕੀਤਾ। ਜੇ ਅਸੀਂ ਕੋਈ ਰੱਖਾਂਗੇ ਨਹੀਂ ਕਿਸੇ ਦੇ ਇਦਾਂ ਦੀ ਗੱਲ, ਤਾਂ ਫੇਰ ਆਪਾਂ ਕਿਸੇ ਗੱਲੋਂ ਕਾਣੇ ਨਹੀਂ ਹੁੰਦੇ। ਪਿਆਰ ਲੈਣਾ ਹੁੰਦਾ ਵਾ, ਪੰਥ ਦਾ ਪਿਆਰ ਚਾਹੀਦਾ ਵਾ। ਮੈਂ ਵੀ ਕਰਾਂ, ਜਥੇਦਾਰ ਪੰਥ ਨਾਲ ਹੁੰਦਾ ਵਾ। ਜੇ ਪੰਥ ਨਹੀਂ ਤੇ ਜਥੇਦਾਰ ਕਿਸੇ ਕੰਮ ਦਾ ਨਹੀਂ ਆ। ਪਿਆਰ ਚਾਹੀਦਾ ਹੁੰਦਾ ਵਾ, ਪਿਆਰ ਦੇ ਨਾਲ ਆਪਾਂ ਹਰ ਚੀਜ਼ ਕਰ ਸਕਦੇ ਆ। ਬਾਕੀ ਗੁਰੂ ਪਾਤਸ਼ਾਹ ਨੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਸਾਨੂੰ, ਭਗਤੀ ਸ਼ਕਤੀ ਦਾ ਸਿਧਾਂਤ ਦਿੱਤਾ ਸਾਨੂੰ, ਔਰ ਗੁਰੂ ਪਾਤਸ਼ਾਹ ਨੇ ਇਹਨਾਂ ਤਖਤਾਂ ਦੀ ਜਿਹੜੀ ਸ਼ਾਨ ਆ ਇਹ ਉੱਚੀ ਰੱਖੀ ਆ। ਦਿੱਲੀ ਦਾ ਨਾਗਪੁਰ ਇਹਨਾਂ ਸਾਡੇ ਤਖਤਾਂ ਦੀ ਸ਼ਾਨ ਨੂੰ ਕਦੀ ਘਟਾ ਨਹੀਂ ਸਕਦਾ। ਪੰਥ ਇੱਕ ਵਾ, ਪੰਥ ਇੱਕ ਹੀ ਰਹਿਣਾ ਤੇ ਪੰਥ ਇੱਕ ਹੀ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ। ਸਿੱਖ ਸੰਗਤਾਂ ਦੇ ਸਹਿਯੋਗ ਨਾਲ ਤੇ ਸਾਡਾ ਸਭ ਤੋਂ ਵੱਡਾ ਏਜੰਡਾ ਜਿਹੜਾ ਉਹ ਪ੍ਰੋਗਰਾਮ ਦਿੱਤਾ ਵੀ ਜਾਣਾ, ਉਹ ਆ ਗਰੀਬ ਸਿੱਖਾਂ ਦੇ ਘਰਾਂ ਤੋਂ ਅਸੀਂ ਆਪਣੀ ਲਹਿਰ ਸ਼ੁਰੂ ਕਰਨੀ ਆ। ਲਿਫਾਫੇ ਮੈਂ ਕਈ ਥਾਵਾਂ ਤੇ ਗਿਆ ਵਾਂ, ਕਈਆਂ ਨੇ ਬੜੇ ਸਤਿਕਾਰ ਨਾਲ ਲਿਫਾਫੇ ਦੇਣ ਦੀ ਗੱਲ ਕੀਤੀ ਤੇ ਮੈਂ ਸ਼ਹੀਦ ਪਰਿਵਾਰਾਂ ਨੂੰ ਕਿਹਾ ਵੀ ਇਹ ਕੱਲ੍ਹ ਹੀ ਦਿੰਨੇ ਹੋ। ਕਹਿੰਦੇ ਜੀ ਤੁਹਾਡਾ ਮਾਣ ਤਾਣ ਹੁੰਦਾ। ਮੈਂ ਕਿਹਾ ਜੀ ਤੁਸੀਂ ਕੌਮ ਦੀ ਪੱਗ ਸਿਰ ਤੇ ਰੱਖੀ, ਜਿਹਨੇ ਸਾਡਾ ਤਖਤ ਢਾਇਆ ਸੀ ਤੁਸੀਂ ਉਹਨੂੰ ਸੋਧਾ ਲਾਇਆ। ਜਥੇਦਾਰਾਂ ਦਾ ਫਰਜ਼ ਆ ਕਿ ਉਹ ਤੁਹਾਨੂੰ ਆਣ ਕੇ ਪੁੱਛਣ ਵੀ ਕੋਈ ਪਰਿਵਾਰ ਨੂੰ ਮੁਸ਼ਕਲ ਤੇ ਨਹੀਂ ਆ। ਜਥੇਦਾਰਾਂ ਨੂੰ ਤੁਸੀਂ ਲਿਫਾਫੇ ਕਾਹਦੇ ਦੇ ਰਹੇ ਹੋ? ਉਹਨਾਂ ਲਿਫਾਫਿਆਂ ਨੇ ਅੱਗੇ ਬੇੜਾ ਗਰਕ ਕੀਤਾ। ਜੇ ਅਸੀਂ ਕੋਈ ਰੱਖਾਂਗੇ ਨਹੀਂ ਕਿਸੇ ਦੇ ਇਦਾਂ ਦੀ ਗੱਲ, ਤਾਂ ਫੇਰ ਆਪਾਂ ਕਿਸੇ ਗੱਲੋਂ ਕਾਣੇ ਨਹੀਂ ਹੁੰਦੇ। ਪਿਆਰ ਲੈਣਾ ਹੁੰਦਾ ਵਾ, ਪੰਥ ਦਾ ਪਿਆਰ ਚਾਹੀਦਾ ਵਾ। ਮੈਂ ਵੀ ਕਰਾਂ, ਜਥੇਦਾਰ ਪੰਥ ਨਾਲ ਹੁੰਦਾ ਵਾ। ਜੇ ਪੰਥ ਨਹੀਂ ਤੇ ਜਥੇਦਾਰ ਕਿਸੇ ਕੰਮ ਦਾ ਨਹੀਂ ਆ। ਪਿਆਰ ਚਾਹੀਦਾ ਹੁੰਦਾ ਵਾ, ਪਿਆਰ ਦੇ ਨਾਲ ਆਪਾਂ ਹਰ ਚੀਜ਼ ਕਰ ਸਕਦੇ ਆ। ਬਾਕੀ ਗੁਰੂ ਪਾਤਸ਼ਾਹ ਨੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਸਾਨੂੰ, ਭਗਤੀ ਸ਼ਕਤੀ ਦਾ ਸਿਧਾਂਤ ਦਿੱਤਾ ਸਾਨੂੰ, ਔਰ ਗੁਰੂ ਪਾਤਸ਼ਾਹ ਨੇ ਇਹਨਾਂ ਤਖਤਾਂ ਦੀ ਜਿਹੜੀ ਸ਼ਾਨ ਆ ਇਹ ਉੱਚੀ ਰੱਖੀ ਆ। ਦਿੱਲੀ ਦਾ ਨਾਗਪੁਰ ਇਹਨਾਂ ਸਾਡੇ ਤਖਤਾਂ ਦੀ ਸ਼ਾਨ ਨੂੰ ਕਦੀ ਘਟਾ ਨਹੀਂ ਸਕਦਾ। ਪੰਥ ਇੱਕ ਵਾ, ਪੰਥ ਇੱਕ ਹੀ ਰਹਿਣਾ ਤੇ ਪੰਥ ਇੱਕ ਹੀ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ।
ਸਿੱਖ ਸੰਗਤਾਂ ਦੇ ਸਹਿਯੋਗ ਨਾਲ ਤੇ ਸਾਡਾ ਸਭ ਤੋਂ ਵੱਡਾ ਏਜੰਡਾ ਜਿਹੜਾ ਉਹ ਪ੍ਰੋਗਰਾਮ ਦਿੱਤਾ ਵੀ ਜਾਣਾ, ਉਹ ਆ ਗਰੀਬ ਸਿੱਖਾਂ ਦੇ ਘਰਾਂ ਤੋਂ ਅਸੀਂ ਆਪਣੀ ਲਹਿਰ ਸ਼ੁਰੂ ਕਰਨੀ ਆ। ਲਿਫਾਫੇ ਮੈਂ ਕਈ ਥਾਵਾਂ ਤੇ ਗਿਆ ਵਾਂ, ਕਈਆਂ ਨੇ ਬੜੇ ਸਤਿਕਾਰ ਨਾਲ ਲਿਫਾਫੇ ਦੇਣ ਦੀ ਗੱਲ ਕੀਤੀ ਤੇ ਮੈਂ ਸ਼ਹੀਦ ਪਰਿਵਾਰਾਂ ਨੂੰ ਕਿਹਾ ਵੀ ਇਹ ਕੱਲ੍ਹ ਹੀ ਦਿੰਨੇ ਹੋ। ਕਹਿੰਦੇ ਜੀ ਤੁਹਾਡਾ ਮਾਣ ਤਾਣ ਹੁੰਦਾ। ਮੈਂ ਕਿਹਾ ਜੀ ਤੁਸੀਂ ਕੌਮ ਦੀ ਪੱਗ ਸਿਰ ਤੇ ਰੱਖੀ, ਜਿਹਨੇ ਸਾਡਾ ਤਖਤ ਢਾਇਆ ਸੀ ਤੁਸੀਂ ਉਹਨੂੰ ਸੋਧਾ ਲਾਇਆ। ਜਥੇਦਾਰਾਂ ਦਾ ਫਰਜ਼ ਆ ਕਿ ਉਹ ਤੁਹਾਨੂੰ ਆਣ ਕੇ ਪੁੱਛਣ ਵੀ ਕੋਈ ਪਰਿਵਾਰ ਨੂੰ ਮੁਸ਼ਕਲ ਤੇ ਨਹੀਂ ਆ। ਜਥੇਦਾਰਾਂ ਨੂੰ ਤੁਸੀਂ ਲਿਫਾਫੇ ਕਾਹਦੇ ਦੇ ਰਹੇ ਹੋ? ਉਹਨਾਂ ਲਿਫਾਫਿਆਂ ਨੇ ਅੱਗੇ ਬੇੜਾ ਗਰਕ ਕੀਤਾ। ਜੇ ਅਸੀਂ ਕੋਈ ਰੱਖਾਂਗੇ ਨਹੀਂ ਕਿਸੇ ਦੇ ਇਦਾਂ ਦੀ ਗੱਲ, ਤਾਂ ਫੇਰ ਆਪਾਂ ਕਿਸੇ ਗੱਲੋਂ ਕਾਣੇ ਨਹੀਂ ਹੁੰਦੇ। ਪਿਆਰ ਲੈਣਾ ਹੁੰਦਾ ਵਾ, ਪੰਥ ਦਾ ਪਿਆਰ ਚਾਹੀਦਾ ਵਾ। ਮੈਂ ਵੀ ਕਰਾਂ, ਜਥੇਦਾਰ ਪੰਥ ਨਾਲ ਹੁੰਦਾ ਵਾ। ਜੇ ਪੰਥ ਨਹੀਂ ਤੇ ਜਥੇਦਾਰ ਕਿਸੇ ਕੰਮ ਦਾ ਨਹੀਂ ਆ। ਪਿਆਰ ਚਾਹੀਦਾ ਹੁੰਦਾ ਵਾ, ਪਿਆਰ ਦੇ ਨਾਲ ਆਪਾਂ ਹਰ ਚੀਜ਼ ਕਰ ਸਕਦੇ ਆ। ਬਾਕੀ ਗੁਰੂ ਪਾਤਸ਼ਾਹ ਨੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਸਾਨੂੰ, ਭਗਤੀ ਸ਼ਕਤੀ ਦਾ ਸਿਧਾਂਤ ਦਿੱਤਾ ਸਾਨੂੰ, ਔਰ ਗੁਰੂ ਪਾਤਸ਼ਾਹ ਨੇ ਇਹਨਾਂ ਤਖਤਾਂ ਦੀ ਜਿਹੜੀ ਸ਼ਾਨ ਆ ਇਹ ਉੱਚੀ ਰੱਖੀ ਆ। ਦਿੱਲੀ ਦਾ ਨਾਗਪੁਰ ਇਹਨਾਂ ਸਾਡੇ ਤਖਤਾਂ ਦੀ ਸ਼ਾਨ ਨੂੰ ਕਦੀ ਘਟਾ ਨਹੀਂ ਸਕਦਾ। ਪੰਥ ਇੱਕ ਵਾ, ਪੰਥ ਇੱਕ ਹੀ ਰਹਿਣਾ ਤੇ ਪੰਥ ਇੱਕ ਹੀ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ। ਸਿੱਖ ਸੰਗਤਾਂ ਦੇ ਸਹਿਯੋਗ ਨਾਲ ਤੇ ਸਾਡਾ ਸਭ ਤੋਂ ਵੱਡਾ ਏਜੰਡਾ ਜਿਹੜਾ ਉਹ ਪ੍ਰੋਗਰਾਮ ਦਿੱਤਾ ਵੀ ਜਾਣਾ, ਉਹ ਆ ਗਰੀਬ ਸਿੱਖਾਂ ਦੇ ਘਰਾਂ ਤੋਂ ਅਸੀਂ ਆਪਣੀ ਲਹਿਰ ਸ਼ੁਰੂ ਕਰਨੀ ਆ। ਲਿਫਾਫੇ ਮੈਂ ਕਈ ਥਾਵਾਂ ਤੇ ਗਿਆ ਵਾਂ, ਕਈਆਂ ਨੇ ਬੜੇ ਸਤਿਕਾਰ ਨਾਲ ਲਿਫਾਫੇ ਦੇਣ ਦੀ ਗੱਲ ਕੀਤੀ ਤੇ ਮੈਂ ਸ਼ਹੀਦ ਪਰਿਵਾਰਾਂ ਨੂੰ ਕਿਹਾ ਵੀ ਇਹ ਕੱਲ੍ਹ ਹੀ ਦਿੰਨੇ ਹੋ। ਕਹਿੰਦੇ ਜੀ ਤੁਹਾਡਾ ਮਾਣ ਤਾਣ ਹੁੰਦਾ। ਮੈਂ ਕਿਹਾ ਜੀ ਤੁਸੀਂ ਕੌਮ ਦੀ ਪੱਗ ਸਿਰ ਤੇ ਰੱਖੀ, ਜਿਹਨੇ ਸਾਡਾ ਤਖਤ ਢਾਇਆ ਸੀ ਤੁਸੀਂ ਉਹਨੂੰ ਸੋਧਾ ਲਾਇਆ। ਜਥੇਦਾਰਾਂ ਦਾ ਫਰਜ਼ ਆ ਕਿ ਉਹ ਤੁਹਾਨੂੰ ਆਣ ਕੇ ਪੁੱਛਣ ਵੀ ਕੋਈ ਪਰਿਵਾਰ ਨੂੰ ਮੁਸ਼ਕਲ ਤੇ ਨਹੀਂ ਆ। ਜਥੇਦਾਰਾਂ ਨੂੰ ਤੁਸੀਂ ਲਿਫਾਫੇ ਕਾਹਦੇ ਦੇ ਰਹੇ ਹੋ? ਉਹਨਾਂ ਲਿਫਾਫਿਆਂ ਨੇ ਅੱਗੇ ਬੇੜਾ ਗਰਕ ਕੀਤਾ। ਜੇ ਅਸੀਂ ਕੋਈ ਰੱਖਾਂਗੇ ਨਹੀਂ ਕਿਸੇ ਦੇ ਇਦਾਂ ਦੀ ਗੱਲ, ਤਾਂ ਫੇਰ ਆਪਾਂ ਕਿਸੇ ਗੱਲੋਂ ਕਾਣੇ ਨਹੀਂ ਹੁੰਦੇ। ਪਿਆਰ ਲੈਣਾ ਹੁੰਦਾ ਵਾ, ਪੰਥ ਦਾ ਪਿਆਰ ਚਾਹੀਦਾ ਵਾ। ਮੈਂ ਵੀ ਕਰਾਂ, ਜਥੇਦਾਰ ਪੰਥ ਨਾਲ ਹੁੰਦਾ ਵਾ। ਜੇ ਪੰਥ ਨਹੀਂ ਤੇ ਜਥੇਦਾਰ ਕਿਸੇ ਕੰਮ ਦਾ ਨਹੀਂ ਆ। ਪਿਆਰ ਚਾਹੀਦਾ ਹੁੰਦਾ ਵਾ, ਪਿਆਰ ਦੇ ਨਾਲ ਆਪਾਂ ਹਰ ਚੀਜ਼ ਕਰ ਸਕਦੇ ਆ। ਬਾਕੀ ਗੁਰੂ ਪਾਤਸ਼ਾਹ ਨੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਸਾਨੂੰ, ਭਗਤੀ ਸ਼ਕਤੀ ਦਾ ਸਿਧਾਂਤ ਦਿੱਤਾ ਸਾਨੂੰ, ਔਰ ਗੁਰੂ ਪਾਤਸ਼ਾਹ ਨੇ ਇਹਨਾਂ ਤਖਤਾਂ ਦੀ ਜਿਹੜੀ ਸ਼ਾਨ ਆ ਇਹ ਉੱਚੀ ਰੱਖੀ ਆ। ਦਿੱਲੀ ਦਾ ਨਾਗਪੁਰ ਇਹਨਾਂ ਸਾਡੇ ਤਖਤਾਂ ਦੀ ਸ਼ਾਨ ਨੂੰ ਕਦੀ ਘਟਾ ਨਹੀਂ ਸਕਦਾ। ਪੰਥ ਇੱਕ ਵਾ, ਪੰਥ ਇੱਕ।